ਇਹ ਉਹ ਸਮਰ ਪੈਲੇਸ ਆ ਮਹਾਰਾਜਾ ਰਣਜੀਤ ਸਿੰਘ ਦਾ, ਜਿੱਥੇ ਵਿਰਾਸਤੀ ਕਈ ਚੀਜ਼ਾਂ ਅੰਦਰ ਇਸ ਦੇ ਪਈਆਂ ਹੋਈਆਂ ਨੇ। ਖਾਸ ਕਰਕੇ ਤੁਸੀਂ ਜੇਕਰ ਦੇਖੋ ਤਾਂ ਉਰਦੂ ਦੇ ਵਿੱਚ ਵੀ ਇਸ ਦਾ ਜ਼ਿਕਰ ਹੈਗਾ ਆ। ਪੰਜਾਬ ਦੀ ਧਰਤੀ ਤੇ ਖੜੇ ਆ, ਪਰ ਕੁਝ ਗੱਲਾਂ ਜਦੋਂ ਇੱਥੇ ਪਹੁੰਚੇ ਤਾਂ ਸਾਹਮਣੇ ਤਾਂ ਆਈਆਂ।
ਬਿਲਕੁਲ ਭਾਜੀ, ਇਹ ਤੇ ਮੈਂ ਦੇਖੋ ਕਾਫੀ ਦਿਨਾਂ ਤੋਂ ਰੌਲਾ ਪਾਉਣ ਡਿਆ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਠੀਕ ਹੈ, ਇੰਗਲਿਸ਼ ਟੂਰਿਸਟ ਬਾਹਰੋਂ ਆਉਂਦਾ ਵਾ, ਕੋਈ ਗੱਲ ਨਹੀਂ, ਵਧੀਆ ਗੱਲ ਹੈ, ਉਹ ਪੜ੍ਹਦੇ ਆ, ਪਰ ਰਾਜਾ ਤੇ ਪੰਜਾਬੀ ਸੀ, ਪੰਜਾਬੀ ਕਿੱਥੇ?
ਕਿ ਪੰਜਾਬ ਦੇ ਵਿੱਚ ਰਹਿ ਕੇ ਹੀ ਪੰਜਾਬੀ ਇੱਥੋਂ ਗਾਇਬ ਹੈਗੀ ਆ। ਸੋ ਜੇਕਰ ਆਲੇ ਦੁਆਲੇ ਦੀ ਆਪਾਂ ਗੱਲ ਕਰੀਏ ਤਾਂ ਆਲੇ ਦੁਆਲੇ ਕੁਝ ਖਾਸ ਤਰੀਕੇ ਨਾਲ ਸਫਾਈ ਜਿਹੜੀ ਆ ਉਹ ਨਹੀਂ ਦੇਖਣ ਨੂੰ ਮਿਲੇਗੀ।
ਇਹ ਸਾਰਾ ਜਿਹੜਾ ਲਿਖਿਆ ਵਾ, ਸਾਫ ਸਫਾਈ ਵੇਖੋ ਕਿਤੇ ਕੋਈ ਹੈਗੀ ਆ, ਦੱਸੋ। ਇੱਥੇ ਪੰਜਾਬੀ ਭਾਸ਼ਾ ਜਿਹੜੀ ਲਾਜ਼ਮੀ ਸੀ, ਜੋ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਵਾ ਵੀ ਪੰਜਾਬੀਅਤ ਸਭ ਤੋਂ ਪਹਿਲਾਂ ਸਾਡੇ ਲਈ ਲਾਜ਼ਮੀ ਆ, ਤੇ ਮੈਨੂੰ ਇਹ ਨਹੀਂ ਸਮਝ ਆਈ ਵੀ ਜੇ ਪੰਜਾਬੀ ਲਾਜ਼ਮੀ ਆ ਤੇ ਅੱਜ ਪੰਜਾਬੀ ਕਿੱਥੇ ਆ?
ਸੋ ਇਹ ਸਮਰ ਪੈਲੇਸ ਦੇ ਬਿਲਕੁਲ ਆਪੋਜ਼ਿਟ ਸਾਈਡ ਦੀ ਗੱਲ ਕਰ ਲਈਏ ਤਾਂ ਸਾਹਮਣੇ ਮੁੰਸ਼ੀ ਖਾਨਾ ਹੈਗਾ ਆ, ਜਿਸ ਜਗ੍ਹਾ ਤੇ ਮੁੰਸ਼ੀ ਬੈਠਦੇ ਹੁੰਦੇ ਸੀਗੇ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ ਵਿੱਚ। ਕਈ ਇਤਿਹਾਸ ਇਸ ਜਗ੍ਹਾ ਦੇ ਨਾਲ ਜੁੜੇ ਹੋਏ ਆ, ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇਕਰ ਦੇਖੀਏ ਤਾਂ ਇਸ ਜਗ੍ਹਾ ਤੇ ਕਈਆਂ ਆਸ਼ਕਾਂ ਨੇ ਆਪਣੇ ਨਾਮ ਲਿਖੇ ਆ, ਕਈ ਨੰਬਰ ਫੋਨ ਜਿਹੜੇ ਮੋਬਾਈਲ ਫੋਨ ਦੇ ਨੰਬਰ ਜਿਹੜੇ ਨੇ ਉਹ ਲਿਖ ਕੇ ਗਏ ਹੋਏ ਨੇ।
ਦਿੱਲੀ ਤੋਂ ਬਣ ਕੇ ਆਉਣਾ, ਦੱਸੋ ਮੈਨੂੰ, ਇਹ ਪੱਥਰ ਆ, ਇਹ ਅੰਮ੍ਰਿਤਸਰ ਵੀ ਬਣਦਾ, ਲੋਕੀ ਦੂਰੋਂ ਦੂਰੋਂ ਆਉਂਦੇ ਅੰਮ੍ਰਿਤਸਰ, ਤੇ ਕੀ ਇਹ ਪੱਥਰ ਦਿੱਲੀੋਂ ਬਣ ਕੇ ਆਉਣਾ? ਕਿੱਡਾ ਕੁ ਕੰਮ ਇੱਥੇ ਲਿਖ ਕੇ ਲਾ ਦੇਣ।
ਸਫਾਈ ਸ਼ਾਇਦ ਇਸ ਜਗ੍ਹਾ ਤੇ ਨਾ ਮਾਤਰ ਹੀ ਹੁੰਦੀ ਆ। ਸੋ ਇਹ ਦੇਖੋ ਬੋਰਡ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ।
ਹੁਣ ਇਹਦੇ ਆਲੇ ਦੁਆਲੇ ਜੇ ਸਾਫ਼ ਸਫਾਈ ਦੀ ਗੱਲ ਕਰੀਏ ਤੇ ਅੱਜ ਜਿੰਨੇ ਵੀ ਲੀਡਰ ਨੇ ਉਹਨਾਂ ਦੇ ਘਰਾਂ ਬਾਹਰ ਤੁਸੀਂ ਸਾਫ਼ ਸਫਾਈ ਵੇਖ ਲਿਓ, ਤੁਹਾਨੂੰ ਮਿਲੂਗੀ। ਪਰ ਜਿਹੜਾ ਕੌਮ ਦਾ ਜਰਨੈਲ, ਜਿਹਦਾ ਕਦੀ ਦੇਣ ਹੀ ਨਹੀਂ ਦੇ ਸਕਦੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ,
ਅਠਾਰਾਂ ਸੌ ਅਠਾਰਾਂ ਦੇ ਵਿੱਚ ਇਹ ਜਿਹੜੀ ਇਮਾਰਤ ਆ ਇਹ ਤਿਆਰ ਕੀਤੀ ਗਈ ਸੀਗੀ। ਮਹਾਰਾਜਾ ਰਣਜੀਤ ਸਿੰਘ ਜੀ ਦਾ ਉਹ ਸਮਾਂ ਸੀਗਾ।
ਕਿੰਨਾ ਦੁੱਖ ਲੱਗਦਾ ਵੀ ਤੁਸੀਂ ਯਾਰ ਇੰਨੇ ਸਵਾਰਥੀ ਹੋ ਗਏ ਕਿ ਉਹਨਾਂ ਜਰਨੈਲਾਂ ਨੂੰ ਹੀ ਭੁੱਲ ਗਏ ਜਿਨ੍ਹਾਂ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਣਾ ਪੰਜਾਬ ਸੂਰਬੀਰ ਯੋਧਿਆਂ ਦੀ ਧਰਤੀ ਆ, ਤੇ ਅਸੀਂ ਜਿਨ੍ਹਾਂ ਦੇ ਵਾਰਸ ਆ ਤੇ ਅਸੀਂ ਕਿਹੜੇ ਬੰਨੇ ਲੱਗ ਗਏ, ਅਸੀਂ ਆ ਕਿਹੜੇ ਨਚਾਰਾਂ ਦੇ ਮਗਰ ਤੁਰੇ ਫਿਰਦੇ ਆ, ਗਾਇਕਾਂ ਨੂੰ ਦੂਜਿਆਂ ਤੀਜਿਆਂ ਨੂੰ ਪ੍ਰਮੋਟ ਕਰਦੇ ਫਿਰਦੇ ਆ। ਕੋਈ ਨਿੱਕੀ ਜਿਹੀ ਗੱਲ ਕਿਤੇ ਹੁੰਦੀ ਆ ਤੇ ਮਗਰ ਮਿੰਟੋ ਮਿੰਟ ਉਹਨੂੰ ਚੁੱਕ ਕੇ ਤੇ ਆਪਾਂ ਪ੍ਰਮੋਟ ਕਰਨ ਲੱਗ ਪਏ ਨੇ ਸਾਰੇ। ਭਰਾਓ, ਅਸੀਂ ਪੰਜਾਬ ਜਿਹੜਾ ਵਾ, ਪੰਜਾਬ ਕਿਹਦੇ ਨਾਂ ਨਾਲ ਜਾਣਿਆ ਜਾਂਦਾ ਸੀ? ਕੋਈ ਹੋਰ ਰਾਜਾ ਹੈਗਾ ਜਿਹਦੇ ਨਾਂ ਨਾਲ ਲੱਗਦਾ ਹੋਵੇ ਸ਼ੇਰੇ ਪੰਜਾਬ? ਆ ਬੂਟੀ ਲੱਗੀ ਆ, ਇਹ ਕੀ ਕਿੰਨੀ ਕੁ ਵਧੀਆ ਗੱਲ ਆ। ਤੇ ਜਦੋਂ ਅਸੀਂ ਸਟੇਜਾਂ ਤੇ ਖਲੋ ਕੇ ਵੱਡੀਆਂ ਵੱਡੀਆਂ ਚੀਕਾਂ ਮਾਰਦੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਆ, ਹਰੀ ਸਿੰਘ ਨਲੂਏ ਦੇ ਵਾਰਸ ਆ, ਮੈਂ ਕਦੀ ਉਹਨਾਂ ਬੰਦਿਆਂ ਨੂੰ ਜ਼ਮੀਨੀ ਹਕੀਕਤ ਕੰਮ ਕਰਦਿਆਂ ਨਹੀਂ ਵੇਖਿਆ, ਉਹ ਸਿਰਫ ਸਟੇਜਾਂ ਤੱਕ ਹੀ ਹੁੰਦੇ ਆ। ਇਹ ਮੈਂ ਪਿਛਲੇ ਡੇਢ ਮਹੀਨੇ ਤੋਂ ਰੌਲਾ ਪਾਉਣ ਡਿਆ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਔਰ ਐਮਪੀ ਸਾਹਿਬ ਨੇ ਦੋ ਵਾਰੀ ਕਹਿਤਾ ਵਾ, ਕਮਿਸ਼ਨਰ ਸਾਹਿਬ ਨੂੰ ਮਿਲਿਆ, ਡੀਸੀ ਸਾਹਿਬ ਨੂੰ, ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਇਹ ਕਿੱਡਾ ਕੁ ਕੰਮ ਹੈ, ਦੱਸੋ ਮੈਨੂੰ ਆ ਕੀ। ਹੁਣ ਫਿਰ ਮੈਂ ਆਪ ਜਾ ਕੇ ਸਾਫ਼ ਕਰਨਾ, ਜੇ ਨਾ ਨਹੀਂ ਕਰਨਾ ਸਾਨੂੰ ਦੱਸਣ, ਹੀ ਕਰਾ ਲੈਂਦੇ। ਫੋਟੋਆਂ ਮਗਰ ਲਾ ਕੇ ਬੋਲਣ ਨਾ, ਪ੍ਰਚਾਰ ਕਰਨਾ ਕੁਛ ਨਹੀਂ ਹੁੰਦਾ, ਕੰਮ ਕਰਨਾ ਪੈਂਦਾ ਲੋਕਲ ਗਰਾਊਂਡ ਲੈਵਲ ਤੇ ਜਾ ਕੇ। ਤੇ ਜਿਹੜੇ ਕੰਮ ਗਰਾਊਂਡ ਲੈਵਲ ਤੇ ਕਰਦੇ ਆ ਨਾ, ਉਹੋ ਜਿਹੇ ਲੋਕਾਂ ਨੂੰ ਅੱਗੇ ਆਉਣ ਦੀ ਲੋੜ ਆ ਅੱਜ। ਤੇ ਜਦੋਂ ਲੋਕੀ ਆਉਂਦੇ, ਟੂਰਿਸਟ ਆਉਂਦੇ ਘੁੰਮਣ, ਤੇ ਇਹਦੇ ਨਾਲ ਸਾਡੇ ਸ਼ਹਿਰ ਦੀ ਛਵੀ ਖਰਾਬ ਹੁੰਦੀ ਆ। ਹੁਣ ਮੈਂ ਜਾ ਕੇ ਆਇਆ ਵਾਂ ਪਠਾਨ, ਉੱਥੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਪਰੀਆਂ ਵਾਲਾ ਬਾਗ ਸੀ, ਸੈਰਗਾਹ ਸੀ, ਉਹ ਸਾਰੀ ਖਤਮ ਕਰਤੀ ਉੱਥੇ ਸਰਕਾਰ ਨੇ। ਉੱਥੇ ਬਿਜਲੀ ਦਾ ਕੋਈ ਪ੍ਰੋਜੈਕਟ ਲਾਤਾ। ਉੱਥੇ ਨਾਲ ਹੀ ਕਿਲ੍ਹਾ ਸੀਗਾ, ਉਹ ਇੱਕ ਦੀਵਾਰ ਹੀ ਰਹਿ ਗਈ ਉੱਥੇ, ਕੁਛ ਪਤਾ ਹੀ ਨਹੀਂ ਕਿਸੇ ਨੂੰ, ਇੰਨਾ ਇਤਿਹਾਸ ਦਾ ਬੁਰਾ ਹਾਲ ਕਰਤਾ। ਮੈਂ ਤੇ ਜਿੰਨਾ ਚਿਰ ਮੇਰੇ ਆਖਰੀ ਸਾਹ ਹੈਗੇ, ਮੈਂ ਤੇ ਲੜਦਾ ਰਹੂੰਗਾ ਆਪਣੀ ਕੌਮ ਲਈ, ਆਪਣੇ ਲੋਕਾਂ ਲਈ। ਪਰ ਇਹ ਜਿਹੜਾ ਵੇਖ ਕੇ ਸਾਡੇ ਕੋਲ ਤੇ ਜਿੰਦੇ ਜੀ ਜਰਿਆ ਨਹੀਂ ਜਾਂਦਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਸਾਡੇ ਦਿਲਾਂ 'ਚ ਵੱਸਦੇ ਨੇ। ਪ੍ਰਸ਼ਾਸਨ ਨੂੰ ਅਸੀਂ ਲਿਖਤੀ ਦੇ ਕੇ ਆਏ ਹਾਂ ਵੀ ਇੱਥੇ ਪੁਲਿਸ ਦੇ ਅਧਿਕਾਰੀ ਲਾਓ, ਕਿਉਂਕਿ ਰਾਤੀ ਵੀ ਪਤਾ ਲੱਗਾ ਚੋਰੀ ਹੋ ਗਈ ਇੱਥੇ, ਕੋਈ ਕੁਰਸੀਆਂ ਲੈ ਗਏ ਚੁੱਕ ਕੇ। ਇੱਥੇ ਚੋਰ ਉਚੱਕੇ ਆਮ ਹੀ ਤੁਰੇ ਫਿਰਦੇ, ਇੱਥੇ ਕਿਸੇ ਦਾ ਕੋਈ ਕੱਲ੍ਹ ਨੂੰ ਨੁਕਸਾਨ ਹੋ ਗਿਆ। ਆ ਦੱਸੋ ਮੈਨੂੰ, ਆ ਕਿਸੇ ਨੇ ਗੰਦਗੀ ਸਾਰੀ ਘਰ ਦਾ ਕੂੜਾ ਲਿਆ ਕੇ ਇੱਥੇ ਸੁੱਟਤਾ ਹੈ, ਕੋਈ ਦੱਸੋ ਸੁੱਟਣ ਵਾਲੀ ਜਗ੍ਹਾ?
ਨਹੀਂ, ਪਰ ਜੇਕਰ ਦੇਖਿਆ ਜਾਵੇ ਤਾਂ ਜੇਕਰ ਇਸ ਜਗ੍ਹਾ ਤੇ ਨਸ਼ੇੜੀ ਬੈਠਦੇ ਆ, ਫਿਰ ਤੇ ਆਮ ਜਿਹੀ ਗੱਲ ਹੈ ਕਿ ਚੋਰੀ ਤੇ ਹੋਣੀ ਹੈ।
ਬੜੇ ਮਾੜੇ ਹਾਲਾਤ ਹੈ ਇੱਥੇ ਤੇ ਰੋਜ਼ ਦੂਜੇ ਦਿਨ ਫੜੀ ਦਾ ਕਿਸੇ ਨੂੰ ਟੀਕਾ ਲਾਉਂਦੇ ਆ, ਕੋਈ ਸਮੈਕ ਪੀਣ ਡਿਆ ਹੁੰਦਾ। ਹੁਣ ਉਹ ਪਰਲੇ ਬੰਨੇ ਤੁਸੀਂ ਵੇਖ ਲਓ, ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਹੈ, ਉਹ ਡਿੱਗਣ ਦੀ ਕਗਾਰ ਤੇ, ਉਹਦੇ ਆਲੇ ਦੁਆਲੇ ਤਰੇੜਾਂ ਆ ਗਈਆਂ। ਐਮਪੀ ਸਾਹਿਬ ਨੂੰ ਲੈ ਕੇ ਵੀ ਆਇਆ ਸੀ ਮੈਂ ਉੱਥੇ। ਇੰਨੀ ਦਿਲਵਦੀ ਵੇਖੋ ਲੋਕਾਂ ਦੀ, ਆਹ ਦਿਮਾਗ ਖਰਾਬ ਹੋ ਗਿਆ ਲੋਕਾਂ ਦਾ। ਵੇਖੋ ਇੰਨੀ ਚੰਦ ਬੰਦਿਆਂ ਦੀ ਦਿਲ ਵਧੀ ਵੀ ਆਹ ਵੇਖੋ ਗੰਦ ਪਿਆ ਇਹ, ਹੁਣ ਕੀ ਕਹੀਏ ਇਹਨਾਂ ਲੋਕਾਂ ਨੂੰ, ਦੱਸੋ ਮੈਨੂੰ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਮਬਾਗ ਮਹਿਲ ਦੇ ਵਿੱਚ ਖੜੇ ਹੋਏ ਆ, ਜਿਸ ਨੂੰ ਅੱਜ ਕੰਪਨੀ ਬਾਗ ਵੀ ਕਿਹਾ ਜਾਂਦਾ ਆ। ਪਹਿਲਾਂ ਇਹਦਾ ਨਾਮ ਰਾਮਬਾਗ ਮਹਿਲ ਸੀਗਾ। ਸੋ ਇਹ ਵਿਰਾਸਤੀ ਮਾਰਗ ਆ, ਇੱਕ ਵਿਰਾਸਤੀ ਜਗ੍ਹਾ ਆ, ਜਿਸ ਜਗ੍ਹਾ ਤੇ ਸਾਰੇ ਪੁਰਾਤਨ ਸ਼ਸਤਰ ਜਾਂ ਹੋਰ ਚੀਜ਼ਾਂ ਦੀ ਜੇਕਰ ਗੱਲ ਕਰ ਲਈਏ ਤਾਂ ਇਹ ਸਮਰ ਪੈਲਸ ਦੇ ਵਿੱਚ ਹੈਗੇ ਨੇ। ਇਹ ਉਹ ਸਮਰ ਪੈਲਸ ਆ ਮਹਾਰਾਜਾ ਰਣਜੀਤ ਸਿੰਘ ਦਾ, ਜਿੱਥੇ ਵਿਰਾਸਤੀ ਕਈ ਚੀਜ਼ਾਂ ਅੰਦਰ ਇਸ ਦੇ ਪਈਆਂ ਹੋਈਆਂ ਨੇ। ਖਾਸ ਕਰਕੇ ਤੁਸੀਂ ਜੇਕਰ ਦੇਖੋ ਤਾਂ ਉਰਦੂ ਦੇ ਵਿੱਚ ਵੀ ਇਸ ਦਾ ਜ਼ਿਕਰ ਹੈਗਾ ਆ। ਪੰਜਾਬ ਦੀ ਧਰਤੀ ਤੇ ਖੜੇ ਆ, ਪਰ ਕੁਝ ਗੱਲਾਂ ਜਦੋਂ ਇੱਥੇ ਪਹੁੰਚੇ ਤਾਂ ਸਾਹਮਣੇ ਤਾਂ ਆਈਆਂ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ ਪੰਜਾਬੀ ਇੱਥੋਂ ਗਾਇਬ ਹੈਗੀ ਆ। ਸੋ ਜੇਕਰ ਆਲੇ ਦੁਆਲੇ ਦੀ ਆਪਾਂ ਗੱਲ ਕਰੀਏ ਤਾਂ ਆਲੇ ਦੁਆਲੇ ਕੁਝ ਖਾਸ ਤਰੀਕੇ ਨਾਲ ਸਫਾਈ ਜਿਹੜੀ ਆ ਉਹ ਨਹੀਂ ਦੇਖਣ ਨੂੰ ਮਿਲੇਗੀ। ਜਿਸ ਜਗ੍ਹਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਮਰ ਪੈਲਸ ਦਾ ਇਤਿਹਾਸ ਲਿਖਿਆ ਹੋਇਆ ਆ, ਉਹ ਇਤਿਹਾਸ ਵੀ ਖਾਸ ਕਰਕੇ ਹਿੰਦੀ ਤੇ ਇੰਗਲਿਸ਼ ਦੇ ਵਿੱਚ ਹੈਗਾ ਆ, ਅੰਗਰੇਜ਼ੀ ਤੇ ਹਿੰਦੀ ਭਾਸ਼ਾ ਦੇ ਵਿੱਚ ਆ, ਪਰ ਪੰਜਾਬੀ ਭਾਸ਼ਾ ਦੇ ਵਿੱਚ ਇਤਿਹਾਸ ਇਸ ਜਗ੍ਹਾ ਤੋਂ ਗਾਇਬ ਆ। ਤੇ ਗੰਦਗੀ ਖਾਸ ਤਰੀਕੇ ਨਾਲ ਗੱਲ ਕਰ ਲਈਏ ਤਾਂ ਇੱਥੇ ਤੁਹਾਨੂੰ ਦਿਖ ਸਕਦੀ ਹੈ, ਕਿਉਂਕਿ ਸਫਾਈ ਸ਼ਾਇਦ ਇਸ ਜਗ੍ਹਾ ਤੇ ਨਾ ਮਾਤਰ ਹੀ ਹੁੰਦੀ ਆ। ਸੋ ਇਹ ਦੇਖੋ ਬੋਰਡ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇਹ ਸਮਰ ਪੈਲਸ ਆ, ਉਹਦਾ ਇਤਿਹਾਸ ਇਸ ਜਗ੍ਹਾ ਤੇ ਲਿਖਿਆ ਹੋਇਆ। ਖਾਸ ਕਰਕੇ ਅਠਾਰਾਂ ਸੌ ਅਠਾਰਾਂ ਦੇ ਵਿੱਚ ਇਹ ਜਿਹੜੀ ਇਮਾਰਤ ਆ ਇਹ ਤਿਆਰ ਕੀਤੀ ਗਈ ਸੀਗੀ। ਮਹਾਰਾਜਾ ਰਣਜੀਤ ਸਿੰਘ ਜੀ ਦਾ ਉਹ ਸਮਾਂ ਸੀਗਾ। ਸੋ ਉਹ ਵਿਰਾਸਤੀ ਮਾਰਗ ਜਿਹੜੀ ਅੱਜ ਉਹ ਕਿੰਨੀ ਕੁ ਸਾਂਭੀ ਹੋਈ ਆ। ਖਾਸ ਕਰਕੇ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਪਾਰਲੀਮੈਂਟ ਦੇ ਵਿੱਚ ਕਈ ਸਵਾਲ ਇਸ ਦੇ ਉੱਪਰ ਚੁੱਕੇ ਜਾਂਦੇ ਆ ਕਿ ਕਦੋਂ ਇਸ ਦੀ ਦੇਖ ਰੇਖ ਹੋਏਗੀ। ਮਹਾਰਾਜਾ ਰਣਜੀਤ ਸਿੰਘ ਦੀਆਂ ਹੋਰ ਵੀ ਵਿਰਾਸਤਾਂ ਹੈਗੀਆਂ ਨੇ, ਮੁੰਸ਼ੀਖਾਨੇ ਹੈਗੇ ਆ, ਵਾਚ ਟਾਵਰਾਂ ਹੈਗੀਆਂ ਨੇ। ਸੋ ਕੁੱਲ ਮਿਲਾ ਕੇ ਗੱਲ ਕਰ ਲਈਏ ਤਾਂ ਗੰਦਗੀ ਨਾਲ ਭਰੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਸੋ ਸਮਾਜ ਸੇਵਕ ਸਾਡੇ ਨਾਲ ਸਰਬਜੀਤ ਸਿੰਘ ਸੋਨੂ ਜੰਡਿਆਲਾ ਹੈਗੇ ਨੇ, ਗੱਲਬਾਤ ਅਸੀਂ ਕਰਦੇ ਹਾਂ। ਸਰਬਜੀਤ ਜੀ, ਕਿੱਦਾਂ ਦੇਖਦੇ ਹੋ ਜਿਹੜੀਆਂ ਇਹ ਇੱਥੇ ਗੰਦਗੀ ਦੇ ਹਾਲਾਤ ਬਣੇ ਪਏ ਆ, ਖਾਸ ਕਰਕੇ ਪੰਜਾਬ ਦੇ ਵਿੱਚ ਰਹਿ ਕੇ ਹੀ ਪੰਜਾਬੀ ਗਾਇਬ ਆ?
ਬਿਲਕੁਲ ਭਾਜੀ, ਇਹ ਤੇ ਮੈਂ ਦੇਖੋ ਕਾਫੀ ਦਿਨਾਂ ਤੋਂ ਰੌਲਾ ਪਾਉਣ ਡਿਆ ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਠੀਕ ਆ, ਇੰਗਲਿਸ਼ ਟੂਰਿਸਟ ਬਾਹਰੋਂ ਆਉਂਦਾ ਵਾ, ਕੋਈ ਗੱਲ ਨਹੀਂ, ਵਧੀਆ ਗੱਲ ਆ, ਉਹ ਪੜ੍ਹਦੇ ਆ, ਪਰ ਰਾਜਾ ਤੇ ਪੰਜਾਬੀ ਸੀ, ਪੰਜਾਬੀ ਕਿੱਥੇ? ਹੁਣ ਤੁਸੀਂ ਆਹ ਵੇਖੋ ਹਾਲਾਤ ਇੱਥੋਂ ਦੇ ਕਿ ਇਹ ਸਾਰਾ ਜਿਹੜਾ ਲਿਖਿਆ ਵਾ, ਸਾਫ ਸਫਾਈ ਵੇਖੋ ਕਿਤੇ ਕੋਈ ਹੈਗੀ ਆ? ਆ ਦੱਸੋ।
ਬਿਲਕੁਲ।
ਤੇ ਇੱਥੇ ਪੰਜਾਬੀ ਭਾਸ਼ਾ ਜਿਹੜੀ ਲਾਜ਼ਮੀ ਸੀ, ਜੋ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਵਾ ਵੀ ਪੰਜਾਬੀਅਤ ਸਭ ਤੋਂ ਪਹਿਲਾਂ ਸਾਡੇ ਲਈ ਲਾਜ਼ਮੀ ਆ, ਤੇ ਮੈਨੂੰ ਇਹ ਨਹੀਂ ਸਮਝ ਆਈ ਵੀ ਜੇ ਪੰਜਾਬੀ ਲਾਜ਼ਮੀ ਆ ਤੇ ਅੱਜ ਪੰਜਾਬੀ ਕਿੱਥੇ ਆ? ਉਹ ਗੱਲਾਂ ਬਾਤਾਂ 'ਚ ਵਿਧਾਨ ਸਭਾ ਤੱਕ ਹੀ ਰਹਿ ਜਾਂਦੀ ਆ, ਤੇ ਉਹ ਕਿਉਂ ਨਹੀਂ ਪੰਜਾਬੀਅਤ ਜਿਹੜੀ ਆ ਅੱਜ ਸਾਹਮਣੇ ਆ ਰਹੀ? ਅੱਜ ਮੇਰੇ ਹਿਸਾਬ ਨਾਲ ਇਹਨਾਂ ਨੂੰ ਡੇਢ ਮਹੀਨਾ ਹੋ ਗਿਆ ਮੈਨੂੰ ਕਹਿੰਦੇ ਨੂੰ, ਤੇ ਅੱਜ ਵੀ ਪਹਿਲਾਂ ਇਹਨਾਂ ਨਾਲ ਐਮਪੀ ਸਾਹਿਬ ਨੇ ਵੀ ਗੱਲ ਕੀਤੀ ਸੀ ਵੀ ਉਹ ਭੇਜੋ, ਤੇ ਉਹਨਾਂ ਨੂੰ ਕਹਿੰਦੇ ਵੀ ਇਹ ਜਿਹੜਾ ਦਿੱਲੀ ਤੋਂ ਬਣ ਕੇ ਆਉਣਾ, ਦੱਸੋ ਮੈਨੂੰ, ਇਹ ਪੱਥਰ ਆ, ਇਹ ਅੰਮ੍ਰਿਤਸਰ ਵੀ ਬਣਦਾ, ਲੋਕੀ ਦੂਰੋਂ ਦੂਰੋਂ ਆਉਂਦੇ ਅੰਮ੍ਰਿਤਸਰ, ਤੇ ਕੀ ਇਹ ਪੱਥਰ ਦਿੱਲੀੋਂ ਬਣ ਕੇ ਆਉਣਾ? ਕਿੱਡਾ ਕੁ ਕੰਮ ਇੱਥੇ ਲਿਖ ਕੇ ਲਾ ਦੇਣ। ਇੱਥੇ ਦੇ ਬਹੁਤ ਕਮੀਆਂ ਵਾ। ਇੱਕ ਤੇ ਵੇਖੋ ਇਹ ਸਮਰ ਪੈਲਸ ਆ ਜਿਹੜਾ, ਕੁਛ ਹਿੱਸਾ ਜਿਹੜਾ ਕੰਪਨੀ ਬਾਗ ਦਾ ਵਾ ਉਹ ਸੈਂਟਰ ਸਰਕਾਰ ਅੰਡਰ ਆ ਤੇ ਕੁਛ ਪੰਜਾਬ ਸਰਕਾਰ ਕਾਰਪੋਰੇਸ਼ਨ ਦੇ ਅੰਡਰ ਆ। ਹੁਣ ਇਹਦੇ ਆਲੇ ਦੁਆਲੇ ਜੇ ਸਾਫ਼ ਸਫਾਈ ਦੀ ਗੱਲ ਕਰੀਏ ਤੇ ਅੱਜ ਜਿੰਨੇ ਵੀ ਲੀਡਰ ਨੇ ਉਹਨਾਂ ਦੇ ਘਰਾਂ ਬਾਹਰ ਤੁਸੀਂ ਸਾਫ਼ ਸਫਾਈ ਵੇਖ ਲਿਓ, ਤੁਹਾਨੂੰ ਮਿਲੂਗੀ। ਪਰ ਜਿਹੜਾ ਕੌਮ ਦਾ ਜਰਨੈਲ ਜਿਹਦਾ ਕਦੀ ਦੇਣ ਹੀ ਨਹੀਂ ਦੇ ਸਕਦੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਨੂੰ ਅਸੀਂ ਕਿਤਾਬਾਂ ਤੱਕ ਹੀ ਸੀਮਤ ਰੱਖਦਾ, ਕਿੰਨਾ ਦੁੱਖ ਲੱਗਦਾ ਵੀ ਤੁਸੀਂ ਯਾਰ ਇੰਨੇ ਸਵਾਰਥੀ ਹੋ ਗਏ ਕਿ ਉਹਨਾਂ ਜਰਨੈਲਾਂ ਨੂੰ ਹੀ ਭੁੱਲ ਗਏ ਜਿਨ੍ਹਾਂ ਦਾ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ। ਤੇ ਜਦੋਂ ਅਸੀਂ ਸਟੇਜਾਂ ਤੇ ਖਲੋ ਕੇ ਵੱਡੀਆਂ ਵੱਡੀਆਂ ਚੀਕਾਂ ਮਾਰਦੇ ਹਾਂ, ਮੈਂ ਆਗੂਆਂ ਨੂੰ ਵੇਹਨਾ ਅਸੀਂ ਉਹ ਕਰ ਦਿਆਂਗੇ, ਜੇ ਕਰ ਦਾਂਗੇ, ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹਾਂ, ਹਰੀ ਸਿੰਘ ਨਲੂਏ ਦੇ ਵਾਰਸ ਹਾਂ। ਮੈਂ ਕਦੀ ਉਹਨਾਂ ਬੰਦਿਆਂ ਨੂੰ ਜ਼ਮੀਨੀ ਹਕੀਕਤ ਕੰਮ ਕਰਦਿਆਂ ਨਹੀਂ ਵੇਖਿਆ, ਉਹ ਸਿਰਫ ਸਟੇਜਾਂ ਤੱਕ ਹੀ ਹੁੰਦੇ ਆ। ਫੋਟੋਆਂ ਮਗਰ ਲਾ ਕੇ ਬੋਲਣ ਨਾ, ਪ੍ਰਚਾਰ ਕਰਨਾ ਕੁਛ ਨਹੀਂ ਹੁੰਦਾ, ਕੰਮ ਕਰਨਾ ਪੈਂਦਾ ਲੋਕਲ ਗਰਾਊਂਡ ਲੈਵਲ ਤੇ ਜਾ ਕੇ। ਤੇ ਜਿਹੜੇ ਕੰਮ ਗਰਾਊਂਡ ਲੈਵਲ ਤੇ ਕਰਦੇ ਆ ਨਾ, ਉਹੋ ਜਿਹੇ ਲੋਕਾਂ ਨੂੰ ਅੱਗੇ ਆਉਣ ਦੀ ਲੋੜ ਆ। ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਣਾ ਪੰਜਾਬ ਸੂਰਬੀਰ ਯੋਧਿਆਂ ਦੀ ਧਰਤੀ ਆ, ਤੇ ਅਸੀਂ ਜਿਨ੍ਹਾਂ ਦੇ ਵਾਰਸ ਆ ਤੇ ਅਸੀਂ ਕਿਹੜੇ ਬੰਨੇ ਲੱਗ ਗਏ, ਅਸੀਂ ਆ ਕਿਹੜੇ ਨਚਾਰਾਂ ਦੇ ਮਗਰ ਤੁਰੇ ਫਿਰਦੇ ਆ, ਗਾਇਕਾਂ ਨੂੰ ਦੂਜਿਆਂ ਤੀਜਿਆਂ ਨੂੰ ਪ੍ਰਮੋਟ ਕਰਦੇ ਫਿਰਦੇ ਆ। ਕੋਈ ਨਿੱਕੀ ਜਿਹੀ ਗੱਲ ਕਿਤੇ ਹੁੰਦੀ ਆ ਤੇ ਮਗਰ ਮਿੰਟੋ ਮਿੰਟ ਉਹਨੂੰ ਚੁੱਕ ਕੇ ਤੇ ਆਪਾਂ ਪ੍ਰਮੋਟ ਕਰਨ ਲੱਗ ਪਏ ਨੇ ਸਾਰੇ। ਭਰਾਓ, ਅਸੀਂ ਪੰਜਾਬ ਜਿਹੜਾ ਵਾ, ਪੰਜਾਬ ਕਿਹਦੇ ਨਾਂ ਨਾਲ ਜਾਣਿਆ ਜਾਂਦਾ ਸੀ? ਕੋਈ ਹੋਰ ਰਾਜਾ ਹੈਗਾ ਜਿਹਦੇ ਨਾਂ ਨਾਲ ਲੱਗਦਾ ਹੋਵੇ ਸ਼ੇਰੇ ਪੰਜਾਬ? ਕਿਉਂਕਿ ਕਿਸੇ ਨੇ ਕੰਮ ਹੀ ਨਹੀਂ ਕੀਤੇ। ਸ਼ੇਰੇ ਪੰਜਾਬ ਦੇ ਰਾਜ 'ਚ ਨਾ ਤੇ ਕਿਤੇ ਕੋਈ ਜੇਲ੍ਹ ਸੀ, ਇਹ ਤੇ ਗੋਰੇ ਕਨਫਿਊਜ਼ ਹੋ ਗਏ ਸੀ। ਤੇ ਇਹੋ ਜਿਹਾ ਰਾਜ ਜਿਹੜਾ ਅੱਜ ਲੋਕੀ ਉਹਦੀ ਮੰਗ ਕਰਦੇ ਆ, ਮੰਗ ਤੇ ਕਰਦੇ ਆ, ਤੇ ਆਪਾਂ ਕੀਤਾ ਕੀ, ਸਾਡੀ ਦੇਣ ਕੀ ਆ? ਸਾਡੀ ਵੀ ਕੋਈ ਸਮਾਜ ਨੂੰ ਦੇਣ ਹੋਣੀ ਚਾਹੀਦੀ। ਸ਼ੇਰੇ ਪੰਜਾਬ ਨੇ ਤੇ ਏਡੀ ਵੱਡੀ ਰਿਆਸਤ ਸਾਨੂੰ ਦੇਤੀ ਆ, ਇੰਨਾ ਕੁਛ ਦੇਤਾ, ਕਿੱਥੋਂ ਤੱਕ ਸਾਡਾ ਰਾਜ ਜਿਹੜਾ ਲੋਹਾ ਮਨਵਾਤਾ ਗੋਰਿਆਂ ਨੂੰ, ਮੁਗਲਾਂ ਨੂੰ। ਤੇ ਅੱਜ ਉਹਨਾਂ ਦੀਆਂ ਵਿਰਾਸਤਾਂ ਦੀ ਜੇ ਗੱਲ ਕਰੀਏ, ਜਿੱਥੇ ਰੋਪੜ ਉਹਨਾਂ ਦਾ ਇੱਕ ਪਾਰਕ ਆ, ਉੱਥੇ ਦੇ ਹਾਲਾਤ ਮੈਂ ਵੇਖਿਆ ਬਹੁਤ ਬੁਰੇ ਹਾਲ ਆ। ਜਿੱਥੇ ਸੰਧੀ ਹੋਈ ਸੀ ਗੋਰਿਆਂ ਦੇ ਨਾਲ, ਤੇ ਉੱਥੋਂ ਦੇ ਹਾਲਾਤ ਬਹੁਤ ਬੁਰੇ ਆ। ਤੇ ਉਹ ਤੋਂ ਗਾੜੀ ਸਤਲੁਜ ਤੋਂ, ਜਿੱਥੋਂ ਰੋਪੜ ਤੋਂ ਸਾਡਾ ਰਾਜ ਅਫਗਾਨ ਖੈਬਰ ਤੱਕ ਜਾਂਦਾ ਸੀ, ਜਿੱਥੋਂ ਰਾਜ ਸ਼ੁਰੂ ਹੁੰਦਾ ਰੋਪੜ ਤੋਂ, ਉੱਥੇ ਸਰਕਾਰੇ ਖਾਲਸਾ ਦਾ ਨਿਸ਼ਾਨ ਲੱਗਾ ਉੱਪਰ। ਤੇ
ਅੱਛਾ, ਸੋਨੂ ਜੰਡਿਆਲਾ ਨੇ ਇਸ ਜਗ੍ਹਾ ਦੀ ਵੀਡੀਓ ਪਾਈ ਸੀਗੀ ਮਹੀਨਾ ਪਹਿਲਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕਿ ਇੱਥੇ ਪੰਜਾਬੀ ਦਾ ਜਿਹੜਾ ਬੋਰਡ ਆ ਉਹ ਗਾਇਬ ਹੈਗਾ, ਪਰ ਇੱਕ ਮਹੀਨਾ ਬੀਤ ਗਿਆ ਆ, ਗੰਦਗੀ ਉਸੇ ਤਰੀਕੇ ਨਾਲ ਹੈ, ਨਾ ਹੀ ਇੱਥੇ ਪੰਜਾਬੀ ਦਾ ਬੋਰਡ ਲਗਾਇਆ ਗਿਆ ਖਾਸ ਕਰਕੇ। ਕੀ ਗੱਲ ਹੁਣ ਸਰਕਾਰ ਨਹੀਂ ਚਾਹੁੰਦੀ ਕਿ ਆਪਾਂ ਜਿਹੜੀਆਂ ਵਿਰਾਸਤਾਂ ਨੇ ਉਹਨੂੰ ਸਾਂਭ ਕੇ ਰੱਖੀਏ? ਦੂਜੇ ਪਾਸੇ ਮੁੰਸ਼ੀ ਖਾਨੇ ਆ, ਉੱਥੇ ਗੰਦਗੀ ਦੇ ਢੇਰ ਲੱਗੇ ਪਏ, ਨਸ਼ੇੜੀਆਂ ਆਸ਼ਕਾਂ ਦੇ ਅੱਡੇ ਬਣੇ ਪਏ ਉਹ ਤੇ।
ਬਿਲਕੁਲ ਬਣੇ ਪਏ। ਸਰਕਾਰ ਤੇ ਮੈਂ ਮੰਨਦਾ ਹੀ ਨਹੀਂ ਵੀ ਸਰਕਾਰ ਨਾਂ ਦੀ ਕੋਈ ਚੀਜ਼ ਹੈਗੀ। ਸਰਕਾਰ ਨੂੰ ਤੇ ਅੱਜ ਪਤਾ ਹੀ ਨਹੀਂ ਕਿੱਥੇ ਸਰਕਾਰ ਇੰਨੀਆਂ ਇੰਨੀਆਂ ਸਿਕਿਉਰਟੀਆਂ ਲੈ ਕੇ ਤੁਰੀ ਫਿਰਦੀ। ਜਿਹੜੇ ਵੇਖੋ ਸਾਡੇ ਲੀਡਰ, ਉਹਨਾਂ ਨੂੰ ਇਤਿਹਾਸ ਹੀ ਨਹੀਂ ਪਤਾ ਸਾਡੀਆਂ ਵਿਰਾਸਤਾਂ ਦਾ, ਉਹਨਾਂ ਨੂੰ ਕਿੱਥੋਂ ਪਤਾ ਹੋਣਾ? ਤੁਸੀਂ ਜਦੋਂ ਮਹਿਕਮੇ ਲੈ ਲਏ ਆ ਤੇ ਤੁਹਾਨੂੰ ਮਹਿਕਮੇ ਬਾਰੇ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਤੇ ਇਹ ਵੇਖੋ ਤੁਸੀਂ ਮਤਲਬ ਵੀ ਅੱਜ ਕਿਹੋ ਜਿਹੇ ਹਾਲਾਤ ਹੋ ਗਏ ਆ। ਅੱਗੇ ਤੇ ਜਿਹੜੀਆਂ ਸਰਕਾਰਾਂ ਆਉਂਦੀਆਂ ਸੀ ਨਾ ਪਹਿਲਾਂ, ਉਹ ਮੌਕੇ ਤੇ ਜਾ ਕੇ ਵੇਖਦੀਆਂ ਹੁੰਦੀਆਂ ਸੀ ਵੀ ਕਿਹੋ ਜਿਹੇ ਹਾਲਾਤ ਆ, ਤੇ ਉਹ ਜਾਇਜ਼ਾ ਲੈ ਕੇ ਕਿਤੇ ਖਬਰ ਲੱਗਣੀ ਤੇ ਮਿੰਟੋ ਮਿੰਟ।
ਬਿਲਕੁਲ
ਅੱਜ ਤੇ ਮਤਲਬ ਮੌਕੇ ਤੇ ਜਾਣਾ ਤਾਂ ਬੜੀ ਦੂਰ ਦੀ ਗੱਲ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਣ ਡਿਆ। ਪੰਜਾਬ ਚੱਲਣ ਡਿਆ ਵਾ ਰੱਬ ਭਰੋਸੇ, ਇੱਥੇ ਪੰਜਾਬ ਸਰਕਾਰਾਂ ਸਿਰ ਤੇ ਨਹੀਂ ਚੱਲਣ ਡਿਆ। ਸਰਕਾਰਾਂ ਸਿਰ ਤੇ ਚੱਲਦਾ ਹੁੰਦਾ ਤੇ ਅੱਜ ਸਾਡੀਆਂ ਯਾਦਗਾਰਾਂ ਵਿਰਾਸਤਾਂ ਦੇ ਲਈ ਸਾਨੂੰ ਹਾ ਦੇ ਨਾਰੇ ਨਾ ਮਾਰਨੇ ਪੈਂਦੇ। ਇਹ ਜਿਹੜਾ ਸਮਰ ਪੈਲੇਸ ਹੈ, ਇਹਦੇ ਆਲੇ ਦੁਆਲੇ ਤੁਹਾਨੂੰ ਮੈਂ ਹਾਲਾਤ ਵਿਖਾਉਣਾ। ਅੰਦਰ ਐਂਟਰੀ ਪੁਆਇੰਟ ਤੇ ਜਾਲੀ ਟੁੱਟੀ ਇਹਦੀ, ਜਿੱਥੋਂ ਅੰਦਰ ਐਂਟਰ ਹੋਈਦਾ। ਫਿਰ ਤੁਸੀਂ ਇਹਦੇ ਨਾਲ ਵੇਖ ਲਓ ਸਰੋਵਰ ਆ ਜਿਹੜਾ ਬਣਿਆ ਇੱਥੇ, ਤਲਾਬ ਆ, ਤੇ ਉਹ ਤਲਾਅ ਦੇ ਹਾਲਾਤ ਤੁਹਾਨੂੰ ਵਿਖਾ ਦਿੰਦਾ। ਹੁਣ ਮੈਨੂੰ ਦੱਸੋ ਵੀ ਇੱਥੇ ਬੂਟੀ ਦਾ ਕੀ ਕੰਮ ਆ? ਵੇਖੋ ਆ ਬੂਟੀ ਲੱਗੀ ਆ, ਇਹ ਕੀ ਕਿੱਡੀ ਕੁ ਵਧੀਆ ਗੱਲ ਆ ਇਹ।
ਹੂੰ
ਮਤਲਬ ਐਸੇ ਐਸੇ ਹਾਲਾਤ ਬਣਾਤੇ ਆ ਸਾਡੀਆਂ ਵਿਰਾਸਤਾਂ ਦੇ, ਯਾਦਗਾਰਾਂ ਦੇ। ਇਹ ਇੱਕ ਕਿਤੇ ਮਾੜੀ ਜੀ ਨਾ ਥੋੜ੍ਹਾ ਜਿਹਾ ਤਿਣਕਾ ਵੀ ਡਿੱਗ ਪਏ ਕਿਸੇ ਲੀਡਰ ਦੇ ਬਾਹਰ ਤੇ ਸਫਾਈ ਕਰਮਚਾਰੀਆਂ ਨੂੰ ਸਸਪੈਂਡ ਕਰ ਦਿੰਦੇ ਆ। ਤੇ ਆ ਤੁਹਾਨੂੰ ਕਿਤੇ ਸਫਾਈ ਨਜ਼ਰ ਆਉਂਦੀ ਆ? ਆਹ ਵੇਖਿਓ ਮਾੜਾ ਜਿਹਾ ਇੱਥੇ, ਇਹ ਜਦੋਂ ਬਰਸਾਤਾਂ ਦਾ ਪਾਣੀ ਆਉਂਦਾ ਨਾ, ਇਹ ਇਧਰੋਂ ਦੀ ਨਿਕਲਦਾ। ਆ ਵੇਖੋ, ਮੈਨੂੰ ਕਿਤੇ ਤੁਸੀਂ ਇੱਥੇ ਕੈਮਰਾ ਘੁਮਾ ਕੇ ਵਿਖਾਓ, ਆ ਬੂਟੇ ਲੱਗੇ ਵਿੱਚ, ਕਿੱਥੇ ਸਾਫ਼ ਸਫਾਈ ਮੈਨੂੰ ਦੱਸੋ। ਅੱਜ ਇੱਥੇ ਮੈਂ ਖੜਾ,
ਸੋ ਦੂਜੇ ਪਾਸੇ ਇੱਕ ਤਲਾਬ ਵੀ ਹੈਗਾ ਹੈ, ਉਹਦੀਆਂ ਤਸਵੀਰਾਂ ਵੀ ਆਪਾਂ ਜ਼ਰੂਰ ਰੁਕ ਕਰਾਂਗੇ ਕਿ ਇਹ ਤਲਾਬ ਦੇ ਹਾਲਾਤ ਜਿਸ ਤਰੀਕੇ ਨਾਲ ਇੱਥੇ ਬਦ ਤੋਂ ਬੱਤਰ ਹੋਏ ਪਏ ਆ, ਕਈ ਬਿਮਾਰੀਆਂ ਇਸ ਦੇ ਵਿੱਚ ਸ਼ਾਇਦ ਹੋਣਗੀਆਂ, ਜਿਸ ਤਰੀਕੇ ਨਾਲ ਕਈ ਲੰਬੇ ਸਮੇਂ ਤੋਂ ਬਰਸਾਤਾਂ ਦਾ ਪਾਣੀ ਖੜਾ ਇਸ ਜਗ੍ਹਾ ਤੇ।
ਇਹ ਮੈਂ ਪਿਛਲੇ ਡੇਢ ਮਹੀਨੇ ਤੋਂ ਰੌਲਾ ਪਾਉਣ ਡਿਆ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਔਰ ਐਮਪੀ ਸਾਹਿਬ ਨੇ ਦੋ ਵਾਰੀ ਕਹਿਤਾ ਵਾ, ਕਮਿਸ਼ਨਰ ਸਾਹਿਬ ਨੂੰ ਮਿਲਿਆ, ਡੀਸੀ ਸਾਹਿਬ ਨੂੰ, ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਕਿੱਡਾ ਕੁ ਕੰਮ ਹੈ, ਦੱਸੋ ਮੈਨੂੰ ਆ ਕੀ। ਹੁਣ ਫਿਰ ਮੈਂ ਆਪ ਜਾ ਕੇ ਸਾਫ਼ ਕਰਨਾ, ਜੇ ਇਹਨਾਂ ਨਹੀਂ ਕਰਨਾ ਸਾਨੂੰ ਦੱਸਣ, ਹੀ ਕਰਾ ਲੈਂਦੇ ਆ। ਹੁਣ ਕਿੱਥੇ ਕਿੱਥੇ ਦੱਸੋ ਇਹਨਾਂ ਨੂੰ ਕਹੀਏ ਜਾ ਕੇ, ਆ ਕੋਈ ਚੰਗੀ ਗੱਲ ਆ? ਦੇਖੋ ਇੱਥੇ ਜਦੋਂ ਲੋਕੀ ਆਉਂਦੇ, ਟੂਰਿਸਟ ਆਉਂਦੇ ਘੁੰਮਣ, ਤੇ ਇਹਦੇ ਨਾਲ ਸਾਡੇ ਸ਼ਹਿਰ ਦੀ ਛਵੀ ਖਰਾਬ ਹੁੰਦੀ ਆ।
ਨਹੀਂ, ਕਈ ਸੰਸਥਾ ਹੈਗੀਆਂ ਨੇ ਜੋ ਸੇਵਾ ਲੈਣ ਨੂੰ ਤਿਆਰ ਬੈਠੀਆਂ ਨੇ, ਇੱਕ ਆਵਾਜ਼ ਦੇਣ ਦੀ ਗੱਲ ਹੈ, ਜੇ ਨਹੀਂ ਪ੍ਰਸ਼ਾਸਨ ਸਾਂਭ ਸਕਦੀ ਤੇ ਫਿਰ ਦੇ ਦਿਓ ਡਿਊਟੀ ਉਹਨਾਂ ਨੂੰ।
ਬਹੁਤ ਬਹੁਤ ਸਾਰੀਆਂ ਸੰਸਥਾਵਾਂ ਵਾ, ਤੁਹਾਨੂੰ ਪਤਾ ਜੇ ਬਾਹਰ ਕਿਤੇ ਅੱਜ ਦੀ ਡੇਟ ਦੇ ਵਿੱਚ ਲੋੜ ਪੈਂਦੀ ਆ ਨਾ, ਜਦੋਂ ਕਿਤੇ ਆਫਤ ਆ ਜਾਂਦੀ ਕਿਸੇ ਦੇਸ਼ ਤੇ, ਤੇ ਸਾਡੇ ਲੋਕ ਉਸੇ ਵੇਲੇ ਮਿੰਟੋ ਮਿੰਟ ਪਹੁੰਚ ਜਾਂਦੇ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਭਰਾਓ, ਜਿੱਥੇ ਤੁਸੀਂ ਦੂਜਿਆਂ ਦੇਸ਼ਾਂ 'ਚ ਮਦਦ ਕਰਨ ਚੱਲ ਜਾਂਦੇ ਜੇ, ਕੀ ਗੱਲ ਤੁਹਾਨੂੰ ਆਪਣੇ ਜਿਹੜੇ ਰਾਜੇ ਦੀ ਵਿਰਾਸਤ ਚੇਤੇ ਨਹੀਂ ਆਉਂਦੀ? ਆਪਣੇ ਲੋਕ ਚੇਤੇ ਨਹੀਂ ਆਉਂਦੇ? ਮੈਂ ਬੜਾ ਹੈਰਾਨ ਆ, ਐਡੀਆਂ ਐਡੀਆਂ ਸੰਸਥਾਵਾਂ ਸਾਡੀਆਂ ਜਿਹੜੀਆਂ ਦੂਜੇ ਮੁਲਕਾਂ 'ਚ ਜਾ ਜਾ ਕੇ ਸੇਵਾ ਕਰਨ ਡੀਆਂ, ਤੇ ਅੱਜ ਜਿਹੜਾ ਆਪਣੇ ਜਿਹੜੇ ਸਾਡੇ ਐਸੇ ਸਥਾਨ ਐ, ਐਸੀਆਂ ਵਿਰਾਸਤਾਂ ਨੇ। ਹੁਣ ਮੈਂ ਜਾ ਕੇ ਆਇਆ ਵਾਂ ਪਠਾਨਕੋਟ, ਜਿੱਥੋਂ ਵਿਰਾਸਤੀ ਨਹਿਰ ਆਉਂਦੀ ਆ, ਉੱਥੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਪਰੀਆਂ ਵਾਲਾ ਬਾਗ ਸੀ, ਸੈਰਗਾਹ ਸੀ, ਉਹ ਸਾਰੀ ਖਤਮ ਕਰਤੀ ਉੱਥੇ ਸਰਕਾਰ ਨੇ। ਉੱਥੇ ਬਿਜਲੀ ਦਾ ਕੋਈ ਪ੍ਰੋਜੈਕਟ ਲਾਤਾ। ਉੱਥੇ ਨਾਲ ਹੀ ਕਿਲ੍ਹਾ ਸੀਗਾ, ਉਹ ਇੱਕ ਦੀਵਾਰ ਹੀ ਰਹਿ ਗਈ ਉੱਥੇ, ਕੁਛ ਪਤਾ ਹੀ ਨਹੀਂ ਕਿਸੇ ਨੂੰ। ਇੰਨਾ ਇਤਿਹਾਸ ਦਾ ਬੁਰਾ ਹਾਲ ਕਰਤਾ ਤੇ ਇਹ ਵੀ ਕਿਤਾਬਾਂ 'ਚ ਹੀ ਰਹਿ ਜਾਣਾ ਵਾ ਜਿਹੜੇ ਹਿਸਾਬ ਨਾਲ ਆਪਾਂ ਚੱਲਣ ਡੇ ਆ। ਮੈਂ ਤੇ ਜਿੰਨਾ ਚਿਰ ਮੇਰੇ ਆਖਰੀ ਸਾਹ ਹੈਗੇ, ਮੈਂ ਤਾਂ ਲੜਦਾ ਰਹੂੰਗਾ ਆਪਣੀ ਕੌਮ ਲਈ, ਆਪਣੇ ਲੋਕਾਂ ਲਈ। ਪਰ ਇਹ ਜਿਹੜਾ ਵੇਖ ਕੇ ਸਾਡੇ ਕੋਲ ਤੇ ਜਿੰਦੇ ਜੀ ਜਰਿਆ ਨਹੀਂ ਜਾਂਦਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਸਾਡੇ ਦਿਲਾਂ 'ਚ ਵੱਸਦੇ ਨੇ ਤੇ ਉਹਨਾਂ ਨੂੰ ਅਸੀਂ ਕਦੀ ਨਹੀਂ ਕੱਢ ਸਕਦੇ।
ਤੁਹਾਨੂੰ ਭਾਜੀ ਇੱਕ ਵਾਰੀ ਦੂਰ ਤੱਕ ਵੀ ਝਾਤ ਮਾਰੀਏ ਤਾਂ ਗੰਦਗੀ ਦੇ ਢੇਰ ਜਿਹੜੇ ਆ ਉਹ ਦੇਖਣ ਨੂੰ ਮਿਲਣਗੇ। ਸੋ ਇਹ ਸਮਰ ਪੈਲੇਸ ਦੇ ਬਿਲਕੁਲ ਆਪੋਜ਼ਿਟ ਸਾਈਡ ਦੀ ਗੱਲ ਕਰ ਲਈਏ ਤਾਂ ਸਾਹਮਣੇ ਮੁੰਸ਼ੀ ਖਾਨਾ ਹੈਗਾ ਆ, ਜਿਸ ਜਗ੍ਹਾ ਤੇ ਮੁੰਸ਼ੀ ਬੈਠਦੇ ਹੁੰਦੇ ਸੀਗੇ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ ਵਿੱਚ। ਕਈ ਇਤਿਹਾਸ ਇਸ ਜਗ੍ਹਾ ਦੇ ਨਾਲ ਜੁੜੇ ਹੋਏ ਆ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇਕਰ ਦੇਖੀਏ ਤਾਂ ਇਸ ਜਗ੍ਹਾ ਤੇ ਕਈਆਂ ਆਸ਼ਕਾਂ ਨੇ ਆਪਣੇ ਨਾਮ ਲਿਖੇ ਆ, ਕਈ ਨੰਬਰ ਫੋਨ ਜਿਹੜੇ ਮੋਬਾਈਲ ਫੋਨ ਦੇ ਨੰਬਰ ਜਿਹੜੇ ਨੇ ਉਹ ਲਿਖ ਕੇ ਗਏ ਹੋਏ ਨੇ।
ਵੇਖ ਹੀ ਲਿਆ ਤੁਸੀਂ, ਤੁਸੀਂ ਵੇਖ ਹੀ ਲਏ ਹਾਲਾਤ ਆ ਕਿੱਦਾਂ ਗੰਦਗੀ ਪਾਈ ਆ ਆਲੇ ਦੁਆਲੇ। ਜੇ ਤੁਸੀਂ ਉੱਥੇ ਚਲ ਗਏ ਤੇ ਉੱਥੇ ਤੁਹਾਨੂੰ ਕੋਈ ਨਾ ਕੋਈ ਜੋੜਾ ਮਿਲ ਵੀ ਜਾਣਾ। ਪਰ ਇੱਥੇ ਪ੍ਰਸ਼ਾਸਨ ਨੂੰ ਅਸੀਂ ਲਿਖਤੀ ਦੇ ਕੇ ਆਏ ਆ ਵੀ ਇੱਥੇ ਪੁਲਿਸ ਦੇ ਅਧਿਕਾਰੀ ਲਾਓ, ਕਿਉਂਕਿ ਰਾਤੀ ਵੀ ਪਤਾ ਲੱਗਾ ਚੋਰੀ ਹੋ ਗਈ ਇੱਥੇ, ਕੋਈ ਕੁਰਸੀਆਂ ਲੈ ਗਏ ਚੁੱਕ ਕੇ। ਇੱਥੇ ਚੋਰ ਉਚੱਕੇ ਆਮ ਹੀ ਤੁਰੇ ਫਿਰਦੇ, ਇੱਥੇ ਕਿਸੇ ਦਾ ਕੋਈ ਕੱਲ੍ਹ ਨੂੰ ਨੁਕਸਾਨ ਹੋ ਗਿਆ ਤੇ ਫਿਰ ਆਪਾਂ ਜਾ ਕੇ ਕੀ ਕਰਨਾ? ਛੋਟੇ ਛੋਟੇ ਬੱਚੇ ਆ ਇੱਥੇ ਜਿਹੜੇ ਤੁਰੇ ਫਿਰਦੇ ਆ। ਦੱਸੋ ਮੈਨੂੰ, ਆ ਕਿਸੇ ਨੇ ਗੰਦਗੀ ਸਾਰੀ ਘਰ ਦਾ ਕੂੜਾ ਲਿਆ ਕੇ ਇੱਥੇ ਸੁੱਟਤਾ, ਇਹ ਕੋਈ ਦੱਸੋ ਸੁੱਟਣ ਵਾਲੀ ਜਗ੍ਹਾ?
ਨਹੀਂ, ਪਰ ਜੇਕਰ ਦੇਖਿਆ ਜਾਵੇ ਤਾਂ ਜੇਕਰ ਇਸ ਜਗ੍ਹਾ ਤੇ ਨਸ਼ੇੜੀ ਬੈਠਦੇ ਆ ਫਿਰ ਤੇ ਆਮ ਜਿਹੀ ਗੱਲ ਹੈ ਕਿ ਚੋਰੀ ਤੇ ਹੋਣੀ ਹੈ।
ਬੜੇ ਮਾੜੇ ਹਾਲਾਤ ਹੈ ਇੱਥੇ ਤੇ ਰੋਜ਼ ਦੂਜੇ ਦਿਨ ਫੜੀਦਾ ਕਿਸੇ ਨੂੰ ਟੀਕਾ ਲਾਉਂਦੇ ਆ, ਕੋਈ ਸਮੈਕ ਪੀਣ ਡਿਆ ਹੁੰਦਾ, ਕੋਈ ਨੁੱਕਰਾਂ 'ਚ ਵੜੇ ਹੁੰਦੇ, ਕੋਈ ਕੁਛ ਕਰਦੇ, ਕੋਈ ਜਾਲੀਆਂ ਲਾ ਕੇ ਲੈਂਦੇ। ਕਿੰਨਾ ਕੁ ਕਿਸੇ ਨੂੰ ਰੋਕੋਗੇ? ਹੁਣ ਆਹ ਤੁਹਾਡੇ ਸਾਹਮਣੇ ਆ, ਦੱਸੋ ਕੂੜਾ ਸੁੱਟਣ ਵਾਲੀ ਜਗ੍ਹਾ ਵਾ, ਸਮਰ ਪੈਲਸ ਆ, ਐਡੀ ਵੱਡੀ ਵਿਰਾਸਤ ਆ, ਤੇ ਕੀ ਕਹੀਏ ਹੁਣ ਲੋਕਾਂ ਦਾ ਦਿਮਾਗ ਜਿਹੜਾ ਵਾ ਉਹ ਤੇ ਚੰਦ ਬੰਦੇ ਜਿਹੜਾ ਸ਼ਹਿਰ ਦਾ ਨਾਮ ਖਰਾਬ ਕਰਨ 'ਚ ਲੱਗੇ ਆ। ਬਹੁਤ ਮਾੜੀ ਗੱਲ ਆ ਸਾਡੇ ਲਈ ਤੇ ਮਤਲਬ ਦੁੱਖ ਵਾਲੀ ਗੱਲ ਕਹਿ ਸਕਦੇ, ਕੋਈ ਚੰਗੀ ਗੱਲ ਤੇ ਹੈਗੀ ਨਹੀਂ ਇਹ।
ਹੋਰ ਵੀ ਇਸ ਜਗ੍ਹਾ ਦੇ ਕੰਪਨੀ ਬਾਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਪਨੋਰਮਾ ਵੀ ਹੈਗਾ ਆ, ਜਿੱਥੇ ਸਾਰਾ ਇਤਿਹਾਸ ਦਰਸਾਇਆ ਗਿਆ। ਠੀਕ ਹੈ, ਉਸ ਜਗ੍ਹਾ ਦੀ ਕੁਝ ਨਾ ਕੁਝ ਸਫਾਈ ਜ਼ਰੂਰ ਹੈਗੀ, ਪਰ ਇਹ ਵੀ ਮਹਾਰਾਜਾ ਰਣਜੀਤ ਸਿੰਘ ਦੀਆਂ ਵਿਰਾਸਤਾਂ ਨੇ, ਇਹਨੂੰ ਵੀ ਤਾਂ ਸਾਂਭਣਾ ਚਾਹੀਦਾ ਹੈ।
ਭਾਜੀ, ਮਹਾਰਾਜਾ ਰਣਜੀਤ ਸਿੰਘ ਦਾ ਦੇਣ ਕਿੱਥੇ ਦੇ ਸਕਦੇ ਅਸੀਂ? ਅਸੀਂ ਤੇ ਕਦੀ ਉਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ। ਇੱਥੇ ਸਾਰਾ ਸ਼ਹਿਰ ਸੈਰ ਕਰਨ ਆਉਂਦਾ ਵਾ, ਇੱਥੇ ਬੜੇ ਬੜੇ ਲੀਡਰ ਆਉਂਦੇ ਆ, ਬੜਾ ਕੁਛ ਕਰਦੇ ਇੱਥੇ ਆਣ ਕੇ। ਕੋਈ ਮਤਲਬ ਹੈਂਡੀਕੈਪਟ ਹੁੰਦਾ ਤੇ ਉਹਦੇ ਨਾਲ ਜਾ ਕੇ ਫੋਟੋ ਖਿਚਾਉਣ ਲਈ, ਤੇ ਜਾਂ ਲੋਕਾਂ ਨਾਲ ਸਵੇਰੇ ਫੁੱਟਬਾਲ ਖੇਡਦੇ ਆ, ਕੋਈ ਸੈਰ ਕਰਦੇ ਆਣ ਕੇ। ਤੇ ਉਹ ਗੱਲ ਜਿਹੜੀ ਆ ਉਹ ਸਿਰਫ ਇੱਕ ਡਰਾਮਾ ਜਿਹਾ ਕਰਨ ਆਉਂਦੇ ਆ ਦਿਲੋਂ ਜਿਹੜਾ ਕਿਸੇ ਨੂੰ। ਹੁਣ ਪਰਲੇ ਬੰਨੇ ਤੁਸੀਂ ਵੇਖ ਲਓ, ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਆ, ਉਹ ਡਿੱਗਣ ਦੀ ਕਗਾਰ ਤੇ, ਉਹਦੇ ਆਲੇ ਦੁਆਲੇ ਤਰੇੜਾਂ ਆ ਗਈਆਂ। ਐਮਪੀ ਸਾਹਿਬ ਨੂੰ ਲੈ ਕੇ ਵੀ ਆਇਆ ਸੀ ਮੈਂ ਉੱਥੇ, ਤੇ ਉੱਥੇ ਤੁਸੀਂ ਵੀ ਸਾਰੇ ਗਏ ਸੀਗੇ। ਪਰ ਇਹਨਾਂ ਨੂੰ ਬਾਰ-ਬਾਰ ਅਸੀਂ ਕਹਿ, ਇਹ ਹਰ ਚੀਜ਼ 'ਚ ਕ੍ਰੈਡਿਟ ਲੱਭਦੇ ਆ, ਵਿਰਾਸਤਾਂ 'ਚ ਕਿਸ ਗੱਲ ਦਾ ਕ੍ਰੈਡਿਟ? ਇਹ ਤੇ ਸਾਂਝੀਆਂ ਸਾਰੇ ਦੀਆਂ, ਹਰ ਪਾਰਟੀ ਦੀਆਂ, ਸਾਰੇ ਨੁਮਾਇੰਦਿਆਂ ਦੀਆਂ ਸਾਂਝੀਆਂ, ਕਿਉਂਕਿ ਸਾਡੇ ਪੰਜਾਬ ਦਾ ਇਤਿਹਾਸ ਆ। ਤੇ ਜੇ ਇਤਿਹਾਸ ਤੋਂ ਦੂਰ ਹੁੰਦੇ ਜਾਵਾਂਗੇ ਤੇ ਫਿਰ ਤੁਸੀਂ ਹਾਲਾਤ ਵੇਖ ਲਏ, ਇੰਨੀ ਦਿਲਵਦੀ ਵੇਖੋ ਲੋਕਾਂ ਦੀ ਆ, ਦਿਮਾਗ ਖਰਾਬ ਹੋ ਗਿਆ ਲੋਕਾਂ ਦਾ। ਵੇਖੋ ਇੰਨੀ ਚੰਦ ਬੰਦਿਆਂ ਦੀ ਦਿਲ ਵਧੀ ਵੀ ਆਹ ਵੇਖੋ ਗੰਦ ਪਿਆ ਇਹ, ਹੁਣ ਕੀ ਕਹੀਏ ਇਹਨਾਂ ਲੋਕਾਂ ਨੂੰ, ਦੱਸੋ ਮੈਨੂੰ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਬਾਹਰ ਕਿਤੇ ਡਸਟਬਿਨ ਨਹੀਂ ਹੈਗੇ ਤੇ ਚੁੱਕ ਕੇ ਇੱਥੇ ਲਿਆ ਕੇ ਸੁੱਟਤਾ ਲਾਗੇ।
ਇੱਥੇ ਕੋਈ ਡਰ ਹੋਊਗਾ ਕਿਸੇ ਦਾ ਤੇ ਫੇਰ ਹੀ ਆ। ਹੁਣ ਕਿੱਡਾ ਵਧੀਆ ਬਣਾ ਇੱਥੇ ਆਲਾ ਦੁਆਲਾ, ਤੇ ਆ ਸਾਰਾ ਹੀ ਆਣ ਕੇ ਤੇ ਵੇਖੋ ਸੱਤਿਆਨਾਸ਼ ਕਰਤਾ।
ਸੋ ਬਿਲਕੁਲ ਕਹਿ ਲਈਏ ਕਿ ਲੰਬੇ ਸਮੇਂ ਤੋਂ ਸੋਨੂ ਜੰਡਿਆਲਾ ਇਸ ਦੀਆਂ ਵੀਡੀਓ ਜਿਹੜੀਆਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਉਂਦੇ ਨੇ। ਸੋ ਇਹ ਸਿਗਰਟ ਦੀ ਡੱਬੀ ਵੀ ਪਈ ਆ, ਖਾਸ ਤੌਰ ਤੇ ਇਹ ਵੀ ਜ਼ਿਕਰ ਆ ਜ਼ਾਹਿਰ ਹੋ ਰਿਹਾ ਕਿ ਇਸ ਜਗ੍ਹਾ ਤੇ ਨਸ਼ੇ ਵੀ ਹੁੰਦੇ ਹੋਣਗੇ, ਕਿਉਂਕਿ ਇਹ ਜਿਹੜੀਆਂ ਵਿਰਾਸਤਾਂ ਨੇ ਬੜੀ ਪੁਰਾਣੀਆਂ ਨੇ। ਅਠਾਰਾਂ ਸੌ ਅਠਾਰਾਂ ਦੀ ਇਹ ਜਿਹੜੀ ਜਗ੍ਹਾ ਆ ਉਹ ਬਣੀ ਹੋਈ ਹੈ, ਤੇ ਅੱਜ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਜੇਕਰ ਪੜ੍ਹ ਕੇ ਦੇਖੀਏ ਤਾਂ ਸ਼ਾਇਦ ਇਤਿਹਾਸ ਜਿਹੜਾ ਆ ਉਹ ਕਦੀ ਨਹੀਂ ਮੁੱਕਣ ਵਾਲਾ, ਕਿਉਂਕਿ ਲੰਬੇ ਅਰਸੇ ਤੋਂ ਜਿਹੜੀਆਂ ਇਹ ਵਿਰਾਸਤਾਂ ਨੇ ਇਹਨਾਂ ਦੀ ਰੱਖ ਰਖਾਵ ਹੈ ਜਿਹੜੀ ਉਹ ਨਹੀਂ ਕੀਤੀ ਜਾ ਰਹੀ। ਸੋ ਦਰਖਾਸਤ ਕਹਿ ਲਈਏ ਕਿ ਦਿੱਤੀਆਂ ਗਈਆਂ ਸੀ ਪਹਿਲੇ ਵੀ, ਅੰਮ੍ਰਿਤਸਰ ਦੇ ਡੀਸੀ ਨੂੰ ਵੀ ਕਿਹਾ ਗਿਆ ਸੀਗਾ ਜਿਹੜੀ ਇਹ ਇਮਾਰਤਾਂ ਨੇ ਉਹ ਸਾਂਭੀਆਂ ਜਾਣ, ਖਾਸ ਕਰਕੇ ਇੱਥੇ ਮੁੰਸ਼ੀ ਘਰ ਹੈਗੇ ਨੇ, ਵਾਚ ਟਾਵਰ ਹੈਗੇ ਨੇ, ਸਮਰ ਪੈਲਸ ਵੀ ਹੈਗਾ ਆ। ਸੋ ਉਸ ਨੂੰ ਲੈ ਕੇ ਕਹਿ ਲਈਏ ਕਿ ਇਸ ਜਗ੍ਹਾ ਤੇ ਗੰਦਗੀ ਦੇ ਹਾਲਾਤ ਬਦ ਤੋਂ ਬੱਤਰ ਹੋਏ ਪਏ ਆ। ਦੂਸਰੇ ਪਾਸੇ ਪੰਜਾਬੀ ਦੇ ਵਿੱਚ ਇਤਿਹਾਸ ਤੱਕ ਨਹੀਂ ਲਿਖਿਆ ਹੋਇਆ। ਸੋ ਜ਼ਰੂਰ ਅੰਮ੍ਰਿਤਸਰ ਦੇ ਡੀਸੀ, ਨਗਰ ਨਿਗਮ ਨੂੰ ਸਾਡੀ ਅਪੀਲ ਆ ਕਿ ਜਿਹੜੀਆਂ ਇਹ ਖਾਸ ਕਰਕੇ ਜਿਹੜੀਆਂ ਇਹ ਵਿਰਾਸਤਾਂ ਨੇ ਇਸ ਜਗ੍ਹਾ ਤੇ ਆਪਣੀ ਜਿਹੜੀ ਸਿਕਿਉਰਿਟੀ ਆ ਉਹ ਇੱਕ ਰੱਖੀ ਜਾਵੇ, ਕੋਈ ਮੁਲਾਜ਼ਮ ਇਸ ਜਗ੍ਹਾ ਤੇ ਲਗਾਏ ਜਾਣ, ਕਿਉਂਕਿ ਰਾਤ ਨੂੰ ਇਸ ਜਗ੍ਹਾ ਤੇ ਚੋਰੀ ਵੀ ਹੋਈ ਆ, ਉਹ ਵੀ ਜ਼ਿਕਰ ਕੀਤਾ ਗਿਆ ਆ। ਸੋ ਦੂਜੇ ਪਾਸੇ ਲੋਕ ਇੱਥੇ ਗੰਦਗੀਆਂ ਫੈਲਾਉਂਦੇ ਨੇ, ਕਈ ਨਸ਼ੇੜੀਆਂ ਦੇ ਜਿਹੜੇ ਆ ਅੱਡੇ ਬਣ ਚੁੱਕੇ ਇਸ ਜਗ੍ਹਾ ਤੇ, ਕਈ ਆਸ਼ਿਕ ਇਸ ਜਗ੍ਹਾ ਤੇ ਆਪਣੇ ਨਾਮ ਲਿਖ ਕੇ ਜਾਂਦੇ ਆ ਕੰਧਾਂ ਤੇ। ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਲਿਖਿਆ ਹੋਣਾ ਚਾਹੀਦਾ ਆ, ਉਸ ਜਗ੍ਹਾ ਤੇ ਆਸ਼ਿਕਾਂ ਦੇ ਮੋਬਾਈਲ ਨੰਬਰ ਲਿਖੇ ਮਿਲਦੇ ਨੇ। ਸੋ ਜ਼ਰੂਰ ਸਾਡੇ ਵੱਲੋਂ ਇੱਕ ਦਰਖਾਸਤ ਆ, ਇੱਕ ਅਪੀਲ ਕੀਤੀ ਜਾਂਦੀ ਆ ਕਿ ਜ਼ਰੂਰ ਇਸ ਜਗ੍ਹਾ ਦਾ ਧਿਆਨ ਦਿੱਤਾ ਜਾਵੇ। ਸੋ ਮੈਨੂੰ ਦਿਓ ਇਜਾਜ਼ਤ, scroll punjab ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।